ਪੁਰੇ ਵਾਲੇ ਵੀਰ ਕਹਿੰਦੇ ਆਹ ਤਿੰਨ 3100 ਦੇ ਸੁੱਖ ਦੇ ਹੋਣਗੇ, ਪਰ ਇਹ ਅਹਤਾਲ ਹੈ ਕਾਲਮਾ ਵਾਲਾ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਦੇਖਦੇ ਹਾਂ ਕਿਹੜਾ ਨੌਜਵਾਨ ਵਾਧਾ। ਇਹ ਅਗਲੀ ਕਬੱਡੀ ਕਿਹਦੇ ਹਿੱਸੇ ਆਉਣੀ ਹੈ? ਅਗਲੀ ਕਬੱਡੀ ਗੁੱਡਾ ਭੰਗੋਈ ਵਾਲਾ ਆਹ ਪਾਉਣ ਦੇ ਲਈ ਤਿਆਰ ਹੈ, ਏਕਮ ਤਿਆਰ ਹੈ, ਦਿਆਲਪੁਰੀਆ ਮਣੀ ਹੈ, ਅੱਗੇ ਨਾਲ ਧੀਰਾ ਤੇ ਗਿੰਦਰ ਖੰਡ ਘਰਿਆਲੇ ਵਾਲਾ। ਉਹ ਦੁਨੀਆ ਦੇ ਟੱਪਰ ਮੱਲਾਂ ਦੀ ਚੈਨ। ਹੁਣ ਵੇਖਾਂਗੇ ਕੌਣ ਕਰਦਾ ਕਮਾਲ। ਪੈ ਗਈ ਕਬੱਡੀ, ਪੈ ਗਈ ਕਬੱਡੀ। ਇਹ ਗੁੱਡਾ ਗਿੰਦਰ, ਗੁੱਡਾ ਗਿੰਦਰ, ਗੁੱਡਾ ਗਿੰਦਰ, ਗੁੱਡਾ ਗਿੰਦਰ। ਇਹ ਬੱਲੇ, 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 ਬੱਲੇ। ਉਹ ਸਵਾਦ ਤੇ ਗੁੱਡਾ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਗੋਪੀ ਦੇ ਤਿੰਨ 5000 ਦੇ, ਹਰਮਨ ਸ਼ਾਹ, ਗੋਰਾ ਸਰਪੰਚ ਤੇ ਹੁਸਨ ਅਸਟਾ।
ਲਓ, ਵੱਡਾ ਮਾਨ ਸਨਮਾਨ ਹੋਣਾ ਹੜੀ ਰੋਡ ਐਸਪੀ ਆਰ ਸਿੰਘ ਵਾਲੇ ਦੀ ਧਰਤੀ ਦੇ। ਖੇਡ ਮੈਦਾਨ ਵਿੱਚ ਕਬੱਡੀ, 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 ਕਬੱਡੀ। ਏ ਜ਼ੋਰ, ਜ਼ੋਰ ਬੇਸ਼ਰਮ ਹੁੰਦਾ ਹੈ ਤੇ ਨੰਬਰ ਜਿਹੜਾ ਧਾਵੀ ਆਪਣੀ ਟੀਮ ਲਈ ਜੋੜਦਾ ਆਇਆ ਹੈ। ਆਏ ਘੜਕੇ ਵਾਲਾ ਜੀਵਨ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ। ਇਲਾਕਾ ਚੋਹਲਾ ਸਾਹਿਬ ਦਾ ਹੈ। ਨਾਲ ਵੇਖਣਾ ਸਰਹਾਲੀ ਵਾਲਾ ਧੀਰਾ ਤਿਆਰ ਹੈ ਜਾਂ ਫਿਰ ਦਿਆਲਪੁਰੀਆ ਮਣੀ। ਆਸਟ੍ਰੇਲੀਆ ਦੀਆਂ ਸਿੱਖ ਗੇਮਾਂ ਤੇ ਬੈਸਟ ਮੈਨ ਦਾ ਮਾਨ ਪ੍ਰਾਪਤ ਹੋਇਆ ਹੈ। ਜਾਂ ਫਿਰ ਵੇਖਣਾ ਗਿੰਦਰ ਭਲਵਾਨ ਹੈ, ਦੁਨੀਆ ਦਾ ਟਾਪਰ ਜਾਫੀ ਹੈ। ਆਹ ਵੇਖਣਾ ਦਿਆਲਪੁਰੀਆ ਮਣੀ ਨਾਲ ਪੈ ਗਿਆ ਪੈਚਾ। ਦੋ ਜ਼ਿਲ੍ਹੇ ਲੱਗਦੇ, ਕਪੂਰਥਲੇ ਤੇ ਜਲੰਧਰ ਦੀ ਗੱਲ ਚੱਲਦੀ ਹੈ, ਪਰ ਸਾਹਮਣੇ ਜੀਵਨ ਇੱਕ ਸਿਰੇ ਦਾ ਨੰਬਰ ਵੀ ਜੋੜ ਗਿਆ। ਕਹਿੰਦਾ ਰਾਜੋ।
ਰਾਜੋਕੇ ਵਾਲਾ ਗੋਰਾ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ। ਲਾਪੀ ਸੁੱਖ, ਬਿਸ਼ੰਬਰਪੁਰ ਵਾਲੇ ਵੀਰ ਕਹਿੰਦੇ ਆ, ਤੇਰੇ ਤਿੰਨ 3100 ਦੇ ਹੋਣੇ ਆ। ਸ਼ੇਰਾ ਅਮਰੀਕਾ, ਕਰਨਜੀਤ ਸਿੰਘ ਜੀ ਸ਼ੰਬਰਪੁਰਾ, ਸੋਨੂ ਕੈਨੇਡਾ, ਪਰ ਅਮਰੀਕਾ, ਗੱਜਣ ਵਿਰਕ, ਪਰ ਇਧਰਲੇ ਪਾਸੇ ਜੱਗੂ ਕਰਦਾ ਕੋਸ਼ਿਸ਼ ਤੇ ਪੁਆਇੰਟ ਰੇਡਰ ਦੇ ਖਾਤੇ।